ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ shiromani_akali_dal ਦੇ ਨਵੇਂ ਪ੍ਰਧਾਨ ਨੂੰ ਲੈ ਕੇ shiromani_akali_dal ਦੇ ਵਿੱਚ ਹਲਚਲ ਮਚੀ ਹੋਈ ਹੈ, ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਦੋ ਵੱਡੇ ਆਗੂ, ਯਾਨੀ ਕਿ ਉਹ ਪਿਓ ਪੁੱਤ ਨੇ, ਯਾਨੀ ਕਿ ਪਿਓ ਪੁੱਤ ਦੀ ਆਪਸ ਵਿੱਚ ਖੜਕ ਪਈ ਹੈ, ਆਪਸ ਵਿੱਚ ਵਿਵਾਦ ਚੱਲ ਰਿਹਾ ਹੈ। ਪੁੱਤਰ ਕਹਿੰਦਾ ਹੈ ਕਿ shiromani_akali_dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਵੇਗਾ, ਲੇਕਿਨ ਇੱਧਰ ਜਿਹੜਾ ਲੜਕਾ ਹੈ ਉਹ ਵੀ shiromani_akali_dal, ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ, ਉਹ ਉਹਨਾਂ ਦਿਨਾਂ ਦੇ ਵਿੱਚ ਵਿੱਤ ਮੰਤਰੀ ਸੀ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਸੁਖਦੇਵ ਸਿੰਘ ਢੀਂਡਸਾ ਅਤੇ ਪਰਵਿੰਦਰ ਸਿੰਘ ਢੀਂਡਸਾ, ਯਾਨੀ ਕਿ ਆਪਸ ਵਿੱਚ ਪਿਓ ਪੁੱਤ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਕਿਉਂ? ਕਿਉਂਕਿ ਕੱਲ੍ਹ ਵੱਡਾ ਬਿਆਨ ਦਿੱਤਾ ਗਿਆ ਸੁਖਦੇਵ ਸਿੰਘ ਢੀਂਡਸਾ ਦੇ ਦੁਆਰਾ। ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਜੇਕਰ shiromani_akali_dal ਦਾ ਦੁਬਾਰਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣਦਾ ਹੈ ਤਾਂ ਮੈਨੂੰ ਕੋਈ ਵੀ ਮੈਂ ਕੋਈ ਵੀ ਕਿੰਤੂ ਪਰੰਤੂ ਨਹੀਂ ਕਵਾਂਗਾ, ਮੈਨੂੰ ਕੋਈ ਸਮੱਸਿਆ ਨਹੀਂ ਹੈ, ਮੈਂ ਬਾਕੀਆਂ ਨੂੰ ਵੀ ਸਮਝਾਵਾਂਗਾ। ਇੱਧਰ ਪਰਵਿੰਦਰ ਸਿੰਘ ਢੀਂਡਸਾ ਆਪਣੇ ਪਿਓ ਨੂੰ ਤੱਤੇ ਹੋਏ, ਦੂਸਰੇ ਪਾਸੇ ਉਹ ਕਹਿੰਦੇ ਨੇ ਕਿ ਅਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ, ਯਾਨੀ ਕਿ ਪਿਓ ਪੁੱਤ ਦੇ ਵਿੱਚ ਝਗੜਾ ਚੱਲ ਪਿਆ ਹੈ ਕਿ shiromani_akali_dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ। ਕਿਉਂਕਿ ਕੱਲ੍ਹ ਸੁਖਦੇਵ ਸਿੰਘ ਢੀਂਡਸਾ ਨੇ ਬਿਆਨ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ ਤਾਂ ਸਾਨੂੰ ਕੋਈ ਵੀ ਦੁਵਿਧਾ ਆਪੱਤੀ ਨਹੀਂ ਹੋਵੇਗੀ। ਇੱਧਰ ਅੱਜ ਪਰਵਿੰਦਰ ਸਿੰਘ ਢੀਂਡਸਾ ਨੇ ਆਪਣੇ ਪਿਤਾ ਦੇ ਜਿਹੜੇ ਸ਼ਬਦ ਕਹੇ ਸੀ ਕੱਲ੍ਹ, ਉਹਨਾਂ ਨੇ ਪੱਤਰਕਾਰਾਂ ਦੇ ਸਾਹਮਣੇ ਉਹਨਾਂ ਨੂੰ ਠੁਕਰਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹੋ ਜਿਹਾ ਤਾਂ ਕੋਈ ਬਿਆਨ ਹੀ ਨਹੀਂ ਦਿੱਤਾ ਗਿਆ, ਉਸ ਦੇ ਬਿਆਨ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ। ਕੀ ਇਹਨਾਂ ਪਿਓ ਪੁੱਤ ਦੀ ਬਣਦੀ ਨਹੀਂ? ਕੀ ਪਰਵਿੰਦਰ ਢੀਂਡਸਾ ਉਦੋਂ ਮੌਜੂਦ ਨਹੀਂ ਸੀ ਜਦੋਂ ਸੁਖਦੇਵ ਸਿੰਘ ਢੀਂਡਸਾ ਨੇ ਪੱਤਰਕਾਰਾਂ ਦੇ ਸਾਹਮਣੇ ਇਹ ਬਿਆਨ ਦਿੱਤਾ? ਯਾਨੀ ਕਿ ਪਿਓ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇਗਾ, ਪੁੱਤਰ ਕਹਿੰਦਾ ਹੈ ਕਿ ਨਹੀਂ, ਜੋ ਸ਼੍ਰੋਮਣੀ ਜੋ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਦੇ ਹੁਕਮ ਆਏ ਨੇ ਕਿ ਛੇ ਮਹੀਨਿਆਂ ਦੇ ਵਿੱਚ ਨਵੇਂ ਪ੍ਰਧਾਨ ਦੇ ਨਾਮ ਉੱਤੇ ਮੋਹਰ ਲਾਈ ਜਾਵੇ, ਪਹਿਲਾਂ ਦੋਨਾਂ ਧਿਰਾਂ ਦੀ ਸਹਿਮਤੀ ਬਣੇ, ਇੱਕਮਿਕ ਹੋਣ, shiromani_akali_dal ਦੇ ਸੁਰਜੀਤ ਹੋਣ ਲਈ ਕੰਮ ਕਰਨ, ਛੇ ਮਹੀਨਿਆਂ 'ਚ ਪਤਾ ਲੱਗ ਜਾਵੇਗਾ ਕਿ ਕਿਹੜਾ ਵਧੀਆ ਪੋਜ਼ਿਟਿਵ ਪਰਸਨ ਹੈ shiromani_akali_dal ਦੀ ਪ੍ਰਧਾਨਗੀ ਦੀ ਕੁਰਸੀ ਲਈ, ਫਿਰ ਮੋਹਰ ਲੱਗੇਗੀ। ਲੇਕਿਨ ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਦੇ ਸ਼ਬਦਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਯਾਨੀ ਕਿ ਇਹ ਗੱਲ ਕਰ ਰਹੇ ਨੇ ਪਰਵਿੰਦਰ ਸਿੰਘ ਢੀਂਡਸਾ, ਯਾਨੀ ਕਿ ਪਿਓ ਪੁੱਤ ਦੀ ਆਪਸ ਵਿੱਚ ਪਈ ਹੋਈ ਹੈ। ਪੁੱਤ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਓ, ਮੈਨੂੰ ਕੋਈ ਟੈਨਸ਼ਨ ਨਹੀਂ। ਇਹਦੇ ਇਹਦੇ ਪਰਵਿੰਦਰ ਢੀਂਡਸਾ ਕਹਿੰਦੇ ਨੇ, ਜਿਹੜੇ ਉਹਨਾਂ ਦੇ ਪੁੱਤ ਨੇ, ਉਹ ਕਹਿੰਦੇ ਨੇ ਕਿ ਨਹੀਂ, ਅਜਿਹਾ ਨਹੀਂ ਹੋਵੇਗਾ, ਜੋ ਜਿਹੜੀ ਕੋਰ ਕਮੇਟੀ ਨਵੀਂ ਬਣੀ ਹੈ ਛੇ ਮੈਂਬਰੀ, ਉਹ ਨ ਫੈਸਲਾ ਕਰੇਗੀ ਕਿ shiromani_akali_dal ਦਾ ਨਵਾਂ ਪ੍ਰਧਾਨ ਜਾਂ ਪੁਰਾਣਾ ਪ੍ਰਧਾਨ ਕੌਣ ਹੋਵੇਗਾ। ਧੰਨਵਾਦ।